تے baba budha ਸਾਹਿਬ ਦੇ ਬਚਨ ਪੂਰੇ ਹੋਏ। ਛੇਵੇਂ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੀ ਇਤਿਹਾਸ ਕਰਾਂ, 18 ਚੱਪੇ ਮੋਟੀ ਧੌਣ ਸੀ। ਚਾਂਦੀ ਦੇ ਰੁਪਈਏ ਦੇ ਨੰਬਰ ਪੋਟਿਆਂ ਵਿੱਚ ਮਸਲ ਕੇ ਸਤਿਗੁਰੂ ਮੇਟ ਦਿਆ ਕਰਦੇ ਸੀ। 1.5 ਘੰਟੇ ਤੋਂ ਵੱਧ ਉਹਨਾਂ ਦੇ ਥੱਲੇ ਘੋੜਾ ਕਾਹਲ ਨਹੀਂ ਸੀ ਕੱਢਿਆ ਕਰਦਾ। ਇੰਨੇ ਸੋਹਣੇ ਸਨ ਮੇਰੇ ਸਤਿਗੁਰੂ। ਦੁਨੀਆ ਵਿੱਚ ਸੱਜਣੋ 19 ਸੋਹਣੇ ਆਉਂਦੇ ਲਿਸਟ ਵਿੱਚ, ਜਿਹੜੇ ਬਹੁਤ ਸੋਹਣੇ ਆ। ਸਨਕ ਸਨੰਦਰ, ਬਲ ਭਦਰ ਤੇ ਕਾਹਨ ਜੀ, ਦਸ਼ਰਥ ਦੇ ਪੁੱਤਰ ਚਾਰੇ, ਯੂਸਫ ਸੁਲੇਮਾਨ ਜੀ, ਹਸਨ ਹੁਸੈਨ, ਪੰਜੇ ਪਾਂਡਵ ਬਲਵਾਨ ਜੀ। ਇਹ ਦੁਨੀਆ ਵਿੱਚ 19 ਸੋਹਣੇ ਮਿੱਥੇ ਗਏ। ਇਹਨਾਂ 19 ਦਾ ਰੂਪ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਵਰਗਾ ਨਹੀਂ ਸੀ। ਮਹਾਰਾਜ ਇੰਨੇ ਸੋਹਣੇ ਸਨ।
ਵਾਹ ਵਾਹ।
ਇਹ ਗੱਲ ਚੇਤੇ ਰੱਖਿਓ, ਜਿਹੜਾ ਖਾਲਸਾ ਦਾ ਨੀਂਹ ਪੱਥਰ ਹੈ ਨਾ, ਸਿਰਜਣਾ ਦਾ ਨੀਂਹ ਪੱਥਰ, ਉਹ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਰੱਖਿਆ ਸੀ। ਜਦੋਂ ਛੇਵੇਂ ਪਾਤਸ਼ਾਹ ਗੁਰਤਾ ਗੱਦੀ ਤੇ ਬੈਠੇ ਤੇ ਬਾਬਾ ਬੁੱਢਾ ਸਾਹਿਬ ਨੇ ਇੱਕ ਤਲਵਾਰ ਲਿਆ ਕੇ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸੱਜੇ ਪਾਸੇ ਪਾ ਦਿੱਤੀ। ਇਹ ਗੱਲ ਚੇਤੇ ਰੱਖਿਓ, ਭਾਵੇਂ ਕੋਈ ਸ਼ਹਿਜ਼ਾਦਾ ਹੋਵੇ, ਭਾਵੇਂ ਕੋਈ ਸਿਪਾਹੀ ਹੋਵੇ, ਭਾਵੇਂ ਕੋਈ ਬਾਦਸ਼ਾਹ ਹੋਵੇ, ਭਾਵੇਂ ਕੋਈ ਜਰਨੈਲ ਹੋਵੇ, ਜਿਹੜੀ ਤਲਵਾਰ ਆ ਉਹ ਖੱਬੇ ਪਾਸੇ ਹੀ ਪਾਈ ਜਾਂਦੀ। ਜਦੋਂ ਬਾਬਾ ਬੁੱਢਾ ਸਾਹਿਬ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸੱਜੇ ਪਾਸੇ ਤਲਵਾਰ ਪਹਿਨਾ ਤੀ ਨਾ, ਜਿਹੜੇ ਸਿੱਖ ਬੈਠੇ ਸੀ ਉਹ ਬੀਬੀਆਂ ਵਾਂਗੂ ਮੂੰਹ ਜੋੜ ਕੇ ਤੇ ਗੱਲਾਂ ਕਰਨ ਲੱਗ ਪਏ ਵੀ ਬਾਬੇ ਨੂੰ ਕੀ ਪਤਾ ਵੀ ਤਲਵਾਰ ਕਿੱਧਰ ਪਾਉਣੀ, ਬਾਬਾ ਕਿਹੜਾ ਜੰਗ ਲੜਦਾ ਰਿਹਾ, ਢੋਂਦਾ ਤੇ ਗੁਰੂ ਘਰ ਦੀ ਟੋਕਰੀ ਰਿਹਾ ਜਾਂ ਗਾਵਾਂ ਮਹੀਆਂ ਚਾਰਦਾ ਰਿਹਾ, ਬਾਬੇ ਨੂੰ ਕੀ ਪਤਾ ਵੀ ਤਲਵਾਰ ਕਿੱਧਰ ਪਾਉਣੀ ਹੈ। ਅਜੇ ਇਹ ਗੱਲਾਂ ਕਰ ਹੀ ਰਹੇ ਸੀ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੇ ਇੱਕ ਤਲਵਾਰ ਲਿਆ ਕੇ ਛੇਵੇਂ ਪਾਤਸ਼ਾਹ ਦੇ ਖੱਬੇ ਪਾਸੇ ਵੀ ਪਾ ਦਿੱਤੀ ਤੇ ਆਖਿਆ, ਸਿੱਖੋ, ਮੈਂ ਤਲਵਾਰ ਭੁੱਲ ਕੇ ਨਹੀਂ ਪਾਈ, ਮੈਂ ਗੁਰੂ ਦੇ ਹੁਕਮ ਨਾਲ ਪਾਈ ਆ। ਤੇ ਗੁਰੂ ਦੇ ਹੁਕਮ ਨੂੰ ਸਮਝਣਾ ਇਹ ਬੰਦੇ ਦੇ ਮੱਤ ਦੇ ਵੱਸ ਦੀ ਗੱਲ ਨਹੀਂ। ਗੁਰੂ ਦੀ ਗੱਲ ਨੂੰ ਗੁਰੂ ਦੀ ਮੱਤ ਨਾਲ ਹੀ ਸਮਝਿਆ ਜਾ ਸਕਦਾ ਹੈ। ਮੈਂ ਤਲਵਾਰ ਭੁੱਲ ਕੇ ਨਹੀਂ ਪਾਈ, ਮੈਂ ਗੁਰੂ ਦੇ ਹੁਕਮ ਨਾਲ ਪਾਈ ਆ। ਤੇ ਗੁਰੂ ਦੇ ਹੁਕਮ ਦੇ ਵਿੱਚ ਅਜੇ ਇੱਕ ਹੋਰ ਭੇਦ ਛੁਪਿਆ। ਅਜੇ ਤੇ ਮੈਂ ਗੁਰੂ ਦੇ ਇੱਕ ਗਾਤਰੇ ਦੋ ਤਲਵਾਰਾਂ ਪਾਈਆਂ ਨਾ, ਸਮਾਂ ਆਉਣਾ ਇਹਨਾਂ ਦੋਵਾਂ ਤਲਵਾਰਾਂ ਨੇ ਇੱਕੇ ਮਿਆਨ ਵਿੱਚ ਹੋ ਜਾਣਾ। ਸਿੱਖ ਫੇਰ ਗੱਲਾਂ ਕਰਨ ਲੱਗੇ ਵੀ ਇੱਕ ਮਿਆਨ 'ਚ ਦੋ ਤਲਵਾਰਾਂ, ਇਹ ਤੇ ਹੋ ਨਹੀਂ ਸਕਦਾ। ਉਹਨਾਂ ਆਖਿਆ, ਸਮਾਂ ਦੱਸੇਗਾ। ਜਦੋਂ ਦੋਵਾਂ ਤਲਵਾਰਾਂ ਨੇ ਪਿੱਠਾਂ ਜੋੜੀਆਂ, ਤੁਸੀਂ ਦੋ ਤਲਵਾਰਾਂ ਦੀਆਂ ਪਿੱਠਾਂ ਜੋੜ ਦਿਓ, ਉਹ ਖੰਡੇ ਦਾ ਰੂਪ ਧਾਰਨ ਕਰ ਜਾਂਦੀਆਂ। ਉਹ ਖੰਡਾ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਪੋਤਰੇ ਦੇ ਹੱਥ ਵਿੱਚ ਆਇਆ, ਹਾਂ, ਜਿਹਨੇ ਪਾ ਕੇ ਬਾਟੇ ਵਿੱਚ ਸਤਲੁਜ ਦਾ ਜਲ, ਜਦੋਂ ਉਹ ਦੋ ਧਾਰਾਂ ਖੰਡਾ ਫੇਰਿਆ ਸੀ ਨਾ, ਜਿਹਦੀ ਇੱਕ ਧਾਰ ਮੀਰੀ ਦੀ ਸੀ, ਇੱਕ ਪੀਰੀ ਦੀ ਸੀ, ਇਸ ਵਾਸਤੇ ਉਹਦਾ ਖਾਲਸਾ ਸੰਤ ਵੀ ਹੈ ਤੇ ਸਿਪਾਹੀ ਵੀ ਹੈ।
ਵਾਹ ਵਾਹ।
ਇਹ ਖਾਲਸਾ ਸਿਰਜਣਾ ਦਾ ਨੀਂਹ ਪੱਥਰ ਵੀ ਛੇਵੇਂ ਪਾਤਸ਼ਾਹ ਨੇ ਆਪ ਰੱਖਿਆ ਸੀ। ਯਾਦ ਕੀਤਾ ਬਾਬਾ ਬੁੱਢਾ ਸਾਹਿਬ ਜੀ ਨੇ। ਆਂਹਦੇ ਬਾਬਾ ਬੁੱਢਾ ਸਾਹਿਬ ਨੇ ਅਰਦਾਸ ਕੀਤੀ ਤੇ ਛੇਵੇਂ ਪਾਤਸ਼ਾਹ ਮਹਾਰਾਜ ਦਰਵਾਜ਼ੇ ਤੇ ਖਲੋਤੇ ਆ। ਸਤ ਕਰਤਾਰ ਦੀ ਆਵਾਜ਼ ਆਈ। ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰਸ਼ਨ ਹੋਏ ਅੱਜ ਦੇ ਦਿਨ। ਚਰਨ ਛੂਹੇ ਗੁਰੂ ਦੇ, ਗੁਰੂ ਨੇ ਆਪਣੇ ਗਲ ਦੇ ਨਾਲ ਲਾਇਆ। ਬਾਬਾ ਜੀ ਨੇ ਛੁੱਟੀ ਮੰਗੀ। ਗੁਰੂ ਹਰਗੋਬਿੰਦ ਪਾਤਸ਼ਾਹ ਕਹਿਣ ਲੱਗੇ, ਬਾਬਾ ਜੀ, ਤੁਹਾਡੇ ਸਾਨੂੰ ਗੋਚਰਾ ਜੇ ਕੰਮ ਆ ਇੱਕ। ਛੋਟੀ ਉਮਰ ਦੇ ਵਿੱਚ ਪਿਤਾ ਤੁਰ ਗਏ, ਫਿਰ ਗਵਾਲੀਅਰ ਦੀ ਜੇਲ੍ਹ ਵਿੱਚ ਜਾਣਾ ਪੈ ਗਿਆ, ਫਿਰ ਜੰਗਾਂ ਜੁੱਧਾਂ ਗਲ ਪੈ ਗਈਆਂ। ਅਸੀਂ ਵੱਡੇ ਗੁਰੂਆਂ ਦਾ ਅਜੇ ਤੱਕ ਇਤਿਹਾਸ ਨਹੀਂ ਸੁਣਿਆ। ਜਿੰਨਾ ਚਿਰ ਤੁਸੀਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅਰਜਨ ਸਾਹਿਬ ਤੱਕ ਗੁਰੂਆਂ ਦਾ ਇਤਿਹਾਸ ਨਹੀਂ ਸੁਣਾਓਗੇ, ਓਨਾ ਚਿਰ ਤੱਕ ਛੁੱਟੀ ਨਹੀਂ ਮਿਲੇਗੀ।
ਵਾਹਿਗੁਰੂ।
ਸਿੱਖੋ, ਬ੍ਰਹਮ ਗਿਆਨੀਆਂ ਦੀ ਆਪਣੀ ਬਾਤ ਹੁੰਦੀ ਹੈ।
ਸੱਚ ਹੈ।
ਆਂਹਦੇ ਬਾਬਾ ਬੁੱਢਾ ਸਾਹਿਬ ਜੀ ਨੇ ਚੌਂਕੜਾ ਲਾ ਲਿਆ। 3 ਦਿਨ ਤੇ 3 ਰਾਤਾਂ baba budha ਸਾਹਿਬ ਜੀ ਗੁਰੂ ਮਹਾਰਾਜ ਦਾ ਇਤਿਹਾਸ ਸੁਣਾਉਂਦੇ ਰਹੇ ਤੇ ਛੇਵੇਂ ਪਾਤਸ਼ਾਹ ਨੇਤਰ ਬੰਦ ਕਰਕੇ ਤੇ ਗੁਰੂਆਂ ਦਾ ਇਤਿਹਾਸ ਸੁਣਦੇ ਰਹੇ।
ਵਾਹਿਗੁਰੂ।
ਆਖਰੀ ਸਮਾਂ ਆਇਆ, baba budha ਸਾਹਿਬ ਜੀ ਦਾ ਸੀਸ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਗੋਦ ਵਿੱਚ ਹੈ। ਜਪਜੀ ਸਾਹਿਬ ਦਾ ਪਾਠ ਕੜਿਆ ਕੀਤਾ, ਸ਼ਲੋਕ ਪੜ੍ਹਿਆ, ਜਿਨੀ ਨਾਮ ਧਿਆਇਆ, ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਬਾਬਾ ਜੀ ਦੇ ਵਜੂਦ ਵਿੱਚੋਂ ਜਿੰਦ ਇਸ ਤਰ੍ਹਾਂ ਨਿਕਲੀ, ਜਿਸ ਤਰ੍ਹਾਂ ਭੌਰਾ ਇੱਕ ਫੁੱਲ ਤੋਂ ਉੱਡ ਕੇ ਤੇ ਦੂਜੇ ਫੁੱਲ ਤੇ ਬਹਿ ਜਾਂਦਾ। ਜਿਉਂ ਜਲ ਮੇ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ। ਧੰਨ ਗੁਰੂ ਛੇਵੇਂ ਪਾਤਸ਼ਾਹ baba budha ਸਾਹਿਬ ਜੀ ਦਾ ਬਬਾਨ ਸਜਾ ਰਹੇ ਆ, ਇਸ਼ਨਾਨ ਕਰਾਇਆ ਗਿਆ, ਬਬਾਨ ਤਿਆਰ ਕਰ ਰਹੇ ਆ। ਕਿਸ ਤਰ੍ਹਾਂ ਫੁੱਲਾਂ ਦੇ ਨਾਲ ਰਸਤਾ ਸਜਾਇਆ। ਗੱਲ ਚੇਤੇ ਆ ਗਈ, baba budha ਸਾਹਿਬ ਜੀ ਦਾ ਵਜੂਦ ਕੁਝ ਭਾਰਾ ਸੀ ਤੇ ਜਦੋਂ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਕਰਨ ਆਇਆ ਕਰਦੇ ਸੀ ਨਾ, ਉਦੋਂ ਬਹੁਤ ਸਰੀਰ ਬਿਰਧ ਹੋ ਚੁੱਕਾ ਸੀ। ਤੇ ਛੇਵੇਂ ਪਾਤਸ਼ਾਹ ਮਹਾਰਾਜ ਸਿੱਖਾਂ ਨੂੰ ਹੁਕਮ ਲਾਤਾ ਵੀ ਇਹ ਗੁਰੂ ਮਹਾਰਾਜ ਦੇ ਬਹੁਤ ਅਨੰਨ ਸੇਵਾਦਾਰ ਆ, ਜਿਨ੍ਹਾਂ ਵੱਡੇ ਗੁਰੂਆਂ ਦੇ ਬੜੇ ਬਚਨ ਕਮਾਏ, ਬੜੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ, ਇਹਨਾਂ ਨੂੰ ਅੱਜ ਤੋਂ ਬਾਅਦ ਪਾਲਕੀ ਵਿੱਚ ਬਿਠਾ ਕੇ ਲਿਆਂਦਾ ਜਾਵੇ ਬੜੇ ਅਦਬ ਦੇ ਨਾਲ। ਤੇ ਸਿੱਖ baba budha ਸਾਹਿਬ ਜੀ ਨੂੰ ਪਾਲਕੀ ਵਿੱਚ ਬਿਠਾ ਕੇ ਲਿਆਉਣ ਲੱਗ ਪਏ। ਇੱਕ ਦਿਨ baba budha ਸਾਹਿਬ ਜੀ ਦੀ ਪਾਲਕੀ ਆ ਰਹੀ ਸੀ ਤੇ ਛੇਵੇਂ ਪਾਤਸ਼ਾਹ ਮਹਾਰਾਜ ਆਪਣੇ ਆਸਣ ਤੋਂ ਉੱਠ ਕੇ ਤੇ baba budha ਸਾਹਿਬ ਜੀ ਦੀ ਉਸ ਪਾਲਕੀ ਨੂੰ ਕੰਧਾ ਦੇ ਲਿਆ।
ਤੇ ਬ੍ਰਹਮ ਗਿਆਨੀ baba budha ਸਾਹਿਬ ਜੀ ਕਹਿਣ ਲੱਗੇ, ਗੁਰੂ ਸਾਹਿਬ ਜੀ, ਮੇਰੀ ਜਗ੍ਹਾ ਤੁਹਾਡੇ ਮੋਢਿਆਂ ਤੇ ਨਹੀਂ, ਮੇਰੀ ਜਗ੍ਹਾ ਤੇ ਤੁਹਾਡੇ ਚਰਨਾਂ 'ਚ ਆ। ਮਹਾਰਾਜ, ਇਹ ਮੋਢਾ ਪਰਾਂ ਢਾਹ ਲਓ, ਨਹੀਂ ਤੇ ਪਾਲਕੀ ਚੋਂ ਮੈਂ ਛਾਲ ਮਾਰ ਜਾਣੀ ਜੀ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਹੱਸ ਕੇ ਕਹਿਣ ਲੱਗੇ, ਬਾਬਾ ਜੀ, ਕੀ ਗੱਲ, ਅਸੀਂ ਨਹੀਂ ਤੁਹਾਡੀ ਸੇਵਾ ਕਰ ਸਕਦੇ? ਪ੍ਰੀਤਮਾ, ਇੱਕ ਦਿਨ ਸਮਾਂ ਆਏਗਾ, ਤੂੰ ਮੋਢਾ ਦੇ ਲਈਂ, ਮੈਂ ਮੁੜ ਕੇ ਬੋਲੂੰਗਾ ਨਹੀਂ। ਅੱਜ ਉਹ ਸਮਾਂ ਆਇਆ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ baba budha ਸਾਹਿਬ ਜੀ ਦੀ ਕਾਨ੍ਹੀ ਕਿਸ ਤਰ੍ਹਾਂ ਲੱਗ ਰਹੇ ਆ। ਇੱਕ ਪਾਸੇ ਗੁਰੂ ਹਰਗੋਬਿੰਦ ਪਾਤਸ਼ਾਹ ਭਾਈ ਭਾਨਾ ਜੀ, ਇੱਕ ਪਾਸੇ ਭਾਈ ਅਜਿੱਤਾ ਜੀ ਔਰ ਭਾਈ ਗੁਰਦਾਸ ਜੀ, ਬਾਬਾ ਸ੍ਰੀ ਚੰਦ ਜੀ ਲਾਗੇ ਖਲੋਤੇ ਆ। ਕਿਸ ਤਰ੍ਹਾਂ ਫੁੱਲਾਂ ਦੇ ਨਾਲ ਸਾਰਾ ਰਸਤਾ ਸਜਾਇਆ ਗਿਆ, ਕਿਸ ਤਰ੍ਹਾਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਆਪਣੇ ਸੇਵਕ ਦੇ ਸਾਰੇ ਕਾਰਜ ਆਪ ਕਰ ਰਹੇ ਆ। ਇਹ ਕਵਿਤਾ, ਬੋਲ ਬੜੇ ਇਹਦੇ ਮਹਿੰਗੇ ਆ, ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਬਾਬਾ ਜੀ ਦੀ ਚਿਖਾ ਦੇ ਵਿੱਚ ਕੀ ਕੀ ਸਮੱਗਰੀ ਪਾਈ ਗਈ, ਕਿਸ ਤਰ੍ਹਾਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਨੈਣਾਂ ਵਿੱਚੋਂ ਨੀਰ ਵਗ ਰਿਹਾ। ਲਾਈਨਾਂ ਤੁਹਾਡੇ ਨਾਲ ਜੋੜੀ ਇੰਜ ਸਾਂਝੀਆਂ ਕਰ ਰਹੀ ਬਾਈ।
ਪੂਰੀ ਕਰ ਦਿੱਤੀ ਅਰਦਾਸ ਸਾਹਿਬ ਨੇ ਸੇਵਕ ਦੀ, ਖੁੱਲ੍ਹੇ ਦਰਸ਼ਨ ਦੇ ਕੇ ਨੂਰੀ ਰੰਗ ਚੜ੍ਹਾਇਆ। ਖੁੱਲ੍ਹੇ ਦਰਸ਼ਨ ਦੇ ਕੇ ਨੂਰੀ ਰੰਗ ਚੜ੍ਹਾਇਆ।
ਆਸਾਂ ਤ੍ਰਿਸ਼ਨਾ ਮੁੱਕੀ, ਹੋਈਆਂ ਸੱਧਰਾਂ ਪੂਰੀਆਂ, ਘਰ ਵਿੱਚ ਰੱਬ ਮਿਲ ਗਿਆ, ਬ੍ਰਹਮ ਗਿਆਨ ਦ੍ਰਿੜਾਇਆ। ਘਰ ਵਿੱਚ ਰੱਬ ਮਿਲ ਗਿਆ, ਬ੍ਰਹਮ ਗਿਆਨ ਦ੍ਰਿੜਾਇਆ।
ਓਏ ਪੂਰੀ ਕਰ ਦਿੱਤੀ ਅਰਦਾਸ ਸਾਹਿਬ ਨੇ ਸੇਵਕ ਦੀ, ਖੁੱਲ੍ਹੇ ਦਰਸ਼ਨ ਦੇ ਕੇ ਨੂਰੀ ਰੰਗ ਚੜ੍ਹਾਇਆ। ਖੁੱਲ੍ਹੇ ਦਰਸ਼ਨ ਦੇ ਕੇ ਨੂਰੀ ਰੰਗ ਚੜ੍ਹਾਇਆ।